ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅੰਡਰ ਔਰ ਐਸਐਸਪੀ Kapurthala ਮੈਡਮ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੀ ਡਾਇਰੈਕਸ਼ਨਸ ਦੇ ਅੰਡਰ Phagwara ਪੁਲਿਸ ਦੀ ਟੀਮ ਨੇ ਇੱਕ ਬਹੁਤ ਅੱਛੀ ਕਾਮਯਾਬੀ ਹਾਸਲ ਕੀਤੀ ਹੈ। ਇੱਥੇ ਡੀਐਸਪੀ Phagwara ਜਸਪ੍ਰੀਤ ਸਿੰਘ ਔਰ ਐਸਐਚਓ ਸਦਰ ਇੰਸਪੈਕਟਰ ਬਲਵਿੰਦਰ ਸਿੰਘ ਨੇ ਇੱਕ ਅੱਛਾ ਗੈਂਗ ਜਿਹੜਾ ਹੈਗਾ, ਜਿਹੜਾ ਵੈਪਨ ਸਪਲਾਈ ਕਰਦੇ ਸੀ, ਉਹਨਾਂ ਨੂੰ ਬਰਸਟ ਕਰਿਆ ਹੈ। ਇਹਦੇ ਵਿੱਚ ਅਸੀਂ ਐਫਆਈਆਰ ਨੰਬਰ 25 12 ਮਾਰਚ ਅਸਲੇ ਐਕਟ ਦੇ ਵਿੱਚ ਰਜਿਸਟਰ ਕੀਤੀ ਸੀਗੀ ਦੇ ਸਦਰ ਫਗਵਾੜੇ। ਉਹਦੇ ਵਿੱਚ ਇੱਕ ਅਕਿਊਜ਼ਡ ਦਿਲਦਾਰ ਆਲਰੇਡੀ ਅਰੈਸਟ ਕੀਤਾ ਹੋਇਆ ਸੀ, ਜਿਹਦੇ ਤੋਂ ਇੱਕ ਵੈਪਨ ਮਿਲਿਆ ਸੀਗਾ। ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਉਹ ਵਿੱਕੀ ਸੋਢੀ ਇੱਕ ਨਾਮਕ ਵਿਅਕਤੀ ਹੈ, ਜਿਹੜਾ ਕੁਰੂਕਸ਼ੇਤਰ ਦਾ ਹੈਗਾ, ਉਹਦੇ ਕੋਲੋਂ ਲੈ ਕੇ ਆਉਂਦਾ ਸੀਗਾ। ਸੋ ਤਫਤੀਸ਼ ਦੌਰਾਨ ਪਤਾ ਲੱਗਿਆ ਕਿ ਉਹ ਆਲਰੇਡੀ ਕੁਰੂਕਸ਼ੇਤਰ ਜੇਲ੍ਹ ਦੇ ਵਿੱਚ ਬੰਦ ਹੈ। ਉਹਨੂੰ ਪ੍ਰੋਡਕਸ਼ਨ ਵਾਰੰਟ ਤੇ Phagwara ਪੁਲਿਸ ਵੱਲੋਂ ਲਿਆਂਦਾ ਗਿਆ ਔਰ ਉਹਦੀ ਪੁੱਛਗਿੱਛ ਦੌਰਾਨ ਇਹ ਪਤਾ ਲੱਗਿਆ ਕਿ ਉਹਨੇ ਹੋਰ ਵੀ ਵੈਪਨ ਐਮਪੀ ਤੋਂ ਜਿਹੜੇ ਲਿਆਂਦੇ ਹੋਏ ਸੀਗੇ ਤੇ ਉਹਦੀ ਨਿਸ਼ਾਨਦੇਹੀ ਤੇ ਉਹਦੇ ਘਰੋਂ ਦੋ ਹੋਰ ਵੈਪਨ ਬਰਾਮਦ ਹੋਏ ਨੇ, ਜਿਹਦੇ ਵਿੱਚ ਇੱਕ 32 ਬੋਰ ਦਾ ਪਿਸਟਲ ਔਰ ਇੱਕ ਦੇਸੀ ਕੱਟਾ ਸਾਨੂੰ ਬਰਾਮਦ ਹੋਇਆ। ਇਹ ਲੜਕਾ ਜਿਹੜਾ ਵਿੱਕੀ ਸੋਢੀ ਹੈ, ਕਾਫੀ ਪੇਸ਼ੇਵਰ ਮੁਜਰਮ ਹੈ ਔਰ ਇਹ ਬੰਬੀਹਾ ਗੈਂਗ ਦੇ ਨਾਲ ਐਸੋਸੀਏਟਿਡ ਰਿਹਾ ਹੈ। ਇਹਦੇ ਖਿਲਾਫ ਆਲਰੇਡੀ 25 ਮੁਕੱਦਮੇ ਵੱਖ-ਵੱਖ ਧਾਰਾਵਾਂ ਦੇ ਹੇਠ ਰਜਿਸਟਰਡ ਨੇ, ਜਿਵੇਂ ਕਿ 302, 307 ਆਰਮਜ਼ ਐਕਟ, ਲੜਾਈ ਝਗੜੇ, ਕਬਜ਼ਿਆਂ ਦੇ, ਔਰ ਜ਼ਿਆਦਾ ਕਰਕੇ ਇਹ ਕੁਰੂਕਸ਼ੇਤਰ ਦੇ ਏਰੀਆ ਦੇ ਵਿੱਚ ਸਰਗਰਮ ਸੀ। ਔਰ ਇਹ ਇਨਾਮੀਆ ਮੁਜਰਮ ਵੀ ਰਿਹਾ ਹੈ। 5000 ਰੁਪਏ ਇਹਦੇ ਉੱਪਰ ਹਰਿਆਣਾ ਸਰਕਾਰ ਵੱਲੋਂ ਇਨਾਮ ਵੀ ਸੀ, ਜਦੋਂ ਇਹ ਐਸਟੀਐਫ ਵੱਲੋਂ ਅਰੈਸਟ ਕਰ ਲਿਆ ਗਿਆ ਸੀਗਾ ਅੰਬਾਲੇ ਦੇ ਵਿੱਚ, ਹਰਿਆਣਾ ਵਿੱਚ ਹੀ। ਔਰ ਇਹਦੀ ਪੁੱਛਗਿੱਛ ਦੇ ਵਿੱਚ ਹੋਰ ਵੀ ਸਾਨੂੰ ਇਨਪੁਟਸ ਮਿਲ ਰਹੀਆਂ ਹੈਗੀਆਂ ਨੇ ਤੇ ਅਸੀਂ ਦੌਰਾਨੇ ਇਹਦੇ ਰਿਮਾਂਡ 2 ਦਿਨ ਦਾ ਹਾਸਲ ਹੈਗਾ ਜੀ, ਉਹਦੇ ਵਿੱਚ ਅਸੀਂ ਹੋਰ ਡਿਟੇਲਸ ਤੇ ਵਰਕਆਊਟ ਕਰਾਂਗੇ ਤੇ ਅੱਗੇ ਤਫਤੀਸ਼ ਨੂੰ ਜਾਰੀ ਰੱਖਾਂਗੇ।